2027 ਦੀਆਂ ਵਿਧਾਨਸਭਾ ਚੋਣਾਂ ਉਸ ਤੋਂ ਪਹਿਲਾਂ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਅਮਰਪਾਲ ਧੜੇ ਦੇ ਵੱਲੋਂ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ ਗਿਆ ਪਰ ਚਰਚਾ ਪੰਥਕ ਹਲਕਿਆਂ ਦੇ ਵਿੱਚ ਲਗਾਤਾਰ ਛਿੜੀ ਹੋਈ ਹੈ। ਉਤੇ ਹੀ ਚਰਚਾ ਹੁਣ ਇਹ ਵੀ ਛਿੜੀ ਹੋਈ ਹੈ ਕਿ ਸਰਬਜੀਤ ਸਿੰਘ ਖਾਲਸਾ ਜਿਨ੍ਹਾਂ ਦੀ ਭੈਣ ਦੇ ਵੱਲੋਂ ਆਜ਼ਾਦ ਤੌਰ ਤੇ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ। ਸਿਆਸਤ ਮੰਡਲ ਦੀ ਇਸ ਦੇ ਵਿੱਚ ਦੱਸੀ ਜਾ ਰਹੀ ਹੈ ਕਿ ਅਮਰਿਤਪਾਲ ਦੇ ਵਿਰੁੱਧ ਉਹਨਾਂ ਦੀ ਪਾਰਟੀ ਦੇ ਵਿਰੁੱਧ ਉਹਨਾਂ ਦੀ ਭੈਣ ਨੂੰ ਖੜਾ ਕੀਤਾ ਜਾਵੇਗਾ ਤਾਂ ਅਮਰਿਤਪਾਲ ਦੀ ਪਾਰਟੀ ਦੇ ਵੱਲੋਂ ਇਹ ਫੈਸਲਾ ਲੈਣਾ ਮੁਸ਼ਕਲ ਹੋ ਸਕਦਾ ਹੈ ਕਿ ਉਹ ਸਰਬਜੀਤ ਸਿੰਘ ਖਾਲਸਾ ਦੀ ਭੈਣ ਨੂੰ ਸਪੋਰਟ ਕਰਨ ਜਾਂ ਫਿਰ ਉਹਨਾਂ ਦੇ ਵਿਰੁੱਧ ਆਪਣੀ ਪਾਰਟੀ ਦੇ ਵੱਲੋਂ ਕੋਈ ਨਵਾਂ ਉਮੀਦਵਾਰ ਐਲਾਨਣ ਇਸ ਦੇ ਹਲੇ ਚਿੰਤਾ ਬਣੀ ਹੋਈ ਹੈ ਹੋਤੇ ਹੀ ਪਾਰਟੀ ਪ੍ਰਧਾਨ ਦੇ ਵੱਲੋਂ ਲਗਾਤਾਰ ਸਬੰਧਿਤ ਹਲਕਿਆਂ ਦੇ ਵਿੱਚ ਵਿਚਰਿਆ ਵੀ ਜਾ ਰਿਹਾ ਹੈ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਵੀ ਇੱਕ ਮੀਟਿੰਗ ਕੀਤੀ ਗਈ ਜਿਸ ਤੋਂ ਬਾਅਦ ਉਹਨਾਂ ਨੇ ਮੀਡੀਆ ਸਾਹਮਣੇ ਵੱਡੇ ਖੁਲਾਸੇ ਕੀਤੇ ਤੇ ਨਾਲ ਹੀ ਭਾਈ ਅਮਰਿਤਪਾਲ ਸਿੰਘ ਜਿਹੜੇ ਐਨਐਸਏ ਤਹਿਤ ਆਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੀ ਐਨਐਸਏ ਨੂੰ ਲੈ ਕੇ ਵੀ ਉਹਨਾਂ ਨੇ ਵੱਡਾ ਬਿਆਨ ਦਿੱਤਾ ਤੇ ਨਾਲ ਹੀ ਸਤਾਈ ਦੀਆਂ ਚੋਣਾਂ ਆ ਲੜਨ ਦਾ ਵੀ ਐਲਾਨ ਕੀਤਾ ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੀਟਾਂ ਤੇ ਚੋਣ ਲੜਾਂਗੇ ਇਸ ਤੋਂ ਪਹਿਲਾਂ ਜਮਨੀ ਚੋਣ ਆਉਣ ਵਾਲੀ ਹੈ ਤਾਂ ਉਸ ਦੇ ਲਈ ਵੀ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਪਾਰਟੀ ਦੇ ਵੱਲੋਂ ਕੀਤੀਆਂ ਜਾ ਰਹੀਆਂ ਹਨ ਉਰੇ ਸਾਡੇ ਇੱਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਉਹਰੇ ਨਵਾਂ ਸ਼ਹਿਰ ਰਹੋਂ ਦੇ ਵਿੱਚ ਆਪਣਾ ਪਾਰਟੀ ਦੀ ਗੈਦਰਿੰਗ ਸੀਗੀ ਬਈ ਹਲਕੇ ਦੇ ਜਿੰਨੇ ਆਪਣੇ ਨਵਾਂ ਸ਼ਹਿਰ ਦੇ ਸੀਗੇ ਉਹਨਾਂ ਨਾਲ ਇੱਕ ਮਿਲ ਜੁਲ ਦਾ ਅੱਜ ਪ੍ਰੋਗਰਾਮ ਬਣਾਇਆ ਸੀਗਾ ਜਿੰਨੇ ਆਪਣੇ ਵਰਕਰ ਸੀਗੇ ਹਾਂ ਉਹਦੇ ਲਈ ਪ੍ਰੋਗਰਾਮ ਰੱਖਿਆ ਸੀ ਉਹਨਾਂ ਦਾ 27 ਦਾ ਕੀ ਪ੍ਰੋਗਰਾਮ ਹੈ 27 27 ਦੇ ਇਲੈਕਸ਼ਨ ਲੜਾਂਗੇ ਜੀ 112 ਸੀਟਾਂ ਤੇ ਖਾਂ ਜੀ ਬਿਲਕੁਲ ਲੜਾਂਗੇ ਉਹਦੇ ਲਈ ਕੋਈ ਕੈਂਡੀਡੇਟ ਹੋਂ ਤੋਂ ਨਹੀਂ ਕੋਈ ਕੈਂਡੀਡੇਟ ਨਹੀਂ ਜੀ ਜਿਹੜਾ ਸਾਡਾ ਪਾਰਟੀ ਦੀ ਗੱਲ ਇਹ ਹੈ ਵੀ ਜਿਹੜਾ ਵਰਕ ਕਰੂਗਾ ਉਹ ਆਪੇ ਹੀ ਅੱਗੇ ਆ ਜਾਏਗਾ ਅੰਮ੍ਰਿਤਪਾਲ ਜੀ ਦੇ ਭਾਰਤ ਮਰਦ ਕੀ ਕਿਤੇ ਜਾ ਰਹੇ ਅੰਮ੍ਰਿਤਪਾਲ ਬਾਰੇ ਬਾਈ ਜੀ ਬਾਰੇ ਜੀ ਬਈ ਨਈ ਸਰਕਾਰ ਚ ਆਉਂਦੀ ਮੇਰੇ ਹਿਸਾਬ ਨਾਲ ਕਿਉਂਕਿ ਕੱਲੇ ਤੇ ਐਨਐਸਏ ਵਧਾਤੀ ਉਹਨੂੰ ਤੋੜਨਾ ਚਾਹੁੰਦੇ ਆ ਪਰ ਮੈਨੂੰ ਲੱਗ ਮਤਲਬ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ ਇਸ ਗੱਲ ਜਿਹੜੀ ਤਰ ਤਰ ਦੀ ਵਾਈਲ ਇਕਸ਼ਨ ਹੋ ਰਹੀ ਆ ਕਿ ਉਹ ਅਮਰ ਜਿਹਦੇ ਡੈਡੀ ਉਥੋਂ ਇਕਸ਼ਨ ਲੜਨਗੇ ਵਾਈਲ ਇਕਸ਼ਨ ਨਹੀਂ ਜੀ ਨਹੀਂ ਪਰ ਜਦ ਦੀ ਹਾਲਤ ਦਿਨ ਦਿਨ ਖਰਾਬ ਹੋਈ ਜਾ ਰਹੀ ਦੇਖੋ ਲਗਾਤਾਰ ਕਿੰਨੇ ਸਰਬਾਥ ਨਹੀਂ ਹੁੰਦਾ ਇਹ ਜੀ ਰੋਜ਼ ਕਿਤੇ ਮਰਡਰ ਕਿਤੇ ਫਰੋਤੀਆਂ ਬਹੁਤ ਕੁਝ ਛੱਲੀ ਜਾਂਦਾ ਸਰਕਾਰ ਫੇਲ ਹੈ ਜੀ ਇਸ ਪੱਖੋਂ ਇਸ ਪੱਖੋਂ ਕੀ ਸਾਰੇ ਪੱਖੋਂ ਹੀ ਫੇਲ ਹੈ ਤੁਸੀਂ ਕੀ ਸੰਦੇਸ਼ ਯੂਥ ਨੂੰ ਹੁੰ ਦੇਣਾ ਚਾਹੁੰਦੇ ਮੈਂ ਯੂਥ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਜੀ ਜਾਗੋ ਆਪਣੇ ਕੋਲੇ ਹੁਣ ਨਵਾਂ ਬਦਲ ਹੈਗਾ ਤੁਹਾਡੇ ਕੋਲੇ ਤੁਸੀਂ ਸਾਥ ਦਿਓ ਸਾਡਾ ਤੇ ਆਪਾਂ ਜੋ ਕਿ ਪੰਜਾਬ ਨੂੰ ਅੱਗੇ ਚੜ੍ਹਦੀ ਕਲਾ ਬਲ ਲੈ ਕੇ ਜਾ ਸਕੀ ਸਖਵੀਰ ਬਾਦਲ ਨੇ ਇੱਕ ਗੱਲ ਕੀ ਹੈ ਕਿ ਇੱਕ ਨਵਾਂ ਚੁੱਲਾ ਹੁਣ ਅਕਾਲੀ ਦਲ ਦੇ ਵਿੱਚ ਤਿਆਰ ਹੋ ਗਿਆ ਕਿ ਉਹ ਉਹਦੇ ਨਾਲ ਤੁਹਾਡਾ ਸਮਝੌਤਾ ਹੋ ਸਕਦਾ ਨਹੀਂ ਜੀ ਇਹ ਜੋ ਸਮਝੌਤੇ ਵਾਲੀ ਫੈਸਲੇ ਬਾਪੂ ਜੀ ਕਰਨਗੇ ਤੁਸੀਂ ਐਮਪੀ ਹੋ ਤੁਸੀਂ 12 ਨਹੀਂ ਉਹ ਸਾਡੇ ਪ੍ਰਧਾਨ ਹੈ ਜੀ ਪਾਰਟੀ ਦੇ ਮੈਂ ਬੇਸ਼ੱਕ ਐਮਪੀ ਐ ਹਾਂ ਪ੍ਰਧਾਨ ਹੈ ਪਾਰਟੀ ਤਾਂ ਤਦ ਤੱਕ ਇਹਨੂੰ ਦੇ ਰਹੇ ਤੁਸੀਂ ਇਲੈਕਸ਼ਨ ਉਹ ਵੀ ਹਾਲੇ ਕੋਈ ਫਾਈਨਲ ਨਹੀਂ ਹੈ ਥੈਂਕ ਯੂ ਸਰ ਠੀਕ ਬਾਸ ਸਰ ਉਹ ਪਹੁੰਚੇ ਤੁਸੀਂ ਕੀ ਕਰਤਾ ਜਵਾਹ ਬੰਕਰ ਨੂੰ ਲੈ ਕੇ ਔਰ ਇਹ ਸਾਡੇ ਇੱਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਔਰ ਇਹ ਨਵਾਂ ਸ਼ਹਿਰ ਰਾਹੋਂ ਦੇ ਵਿੱਚ ਆਪਣਾ ਪਾਰਟੀ ਦੀ ਗੈਦਰਿੰਗ ਸੀਗੀ ਬਈ ਹਲਕੇ ਦੇ ਜਿੰਨੇ ਆਪਣੇ ਨਵਾਂ ਸ਼ਹਿਰ ਦੇ సిగే ਉਹਨਾਂ ਨਾਲ ਇੱਕ ਮਿਲ ਜੁਲ ਦਾ ਅੱਜ ਪ੍ਰੋਗਰਾਮ ਬਣਾਇਆ ਸੀਗਾ ਜਿੰਨੇ ਆਪਣੇ ਵਰਕਰ ਸੀਗੇ ਹਾਂ ਉਹਦੇ ਲਈ ਪ੍ਰੋਗਰਾਮ ਰੱਖਿਆ ਸੀ ਉਹਨੇ 27 ਦਾ ਕੀ ਪ੍ਰੋਗਰਾਮ ਹੈ 27 ਦੇ ਇਲੈਕਸ਼ਨ ਲੜਾਂਗੇ ਜੀ 117 ਸੀਟਾਂ ਤੇ ਖਾਂ ਜੀ ਬਿਲਕੁਲ ਲੜਾਂਗੇ ਉਹਦੇ ਲਈ ਕੋਈ ਕੈਂਡੀਡੇਟ ਹੁਣ ਤੋਂ ਨਹੀਂ ਕੋਈ ਕੈਂਡੀਡੇਟ ਨਹੀਂ ਜੀ ਜਿਹੜਾ ਸਾਡਾ ਪਾਰਟੀ ਦੀ ਗੱਲ ਇਹ ਹੈ ਵੀ ਜਿਹੜਾ ਵਰਕ ਕਰੂਗਾ ਉੱਪਰ ਹੀ ਅੱਗੇ ਆ ਜਾਏਗਾ ਅਮਿਤਪਾਲ ਜੀ ਦੇ ਭਾਰਤ ਮਾਰ ਦੀ ਕੀਤੇ ਜਾ ਰਹੇ ਅਮਰਿਤਪਾਲ ਬਾਰੇ ਬਾਈ ਜੀ ਬਾਰੇ ਜੀ ਬਈ ਨਈ ਸਰਕਾਰ ਚ ਆਉਂਦੀ ਮੇਰੇ ਹਿਸਾਬ ਨਾਲ ਕਿਉਂਕਿ ਇਕੱਲੇ ਤੇ ਐਨਐਸਐ ਵਧਾਤੀ ਉਹਨੂੰ ਤੋੜਨਾ ਚਾਹੁੰਦੇ ਆ ਪਰ ਮੈਨੂੰ ਲੱਗ ਮਤਲਬ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ ਇਸ ਕਰਕੇ ਜਿਹੜੀ ਤਰ ਤਰ ਦੀ ਬਾਈਲ ਇਕਸ਼ਨ ਹੋ ਰਹੀ ਆ ਕਿ ਉਹ ਅਮਰ ਜੀ ਦੇ ਡੈਡੀ ਉਥੋਂ ਇਕਸ਼ਨ ਲੜਨਗੇ ਬਾਈਲ ਇਕਸ਼ਨ ਨਹੀਂ ਜੀ ਨਹੀਂ ਕਿ ਆਪਣੀ ਹਾਲਤ ਦਿਨ ਦਿਨ ਖਰਾਬ ਹੋਈ ਜਾ ਰਹੀ ਹੈ 177 ਕੇ ਨਸ਼ਟਾ ਨਹੀਂ ਹੁੰਦਾ ਹੈ ਜੀ ਦਰੋਜ਼ ਕਿਤੇ ਮਰਡਰ ਕਿਤੇ ਫਰੋਤੀਆਂ ਬਹੁਤ ਕੁਝ ਚੱਲੀ ਜਾਂਦਾ ਸਰਕਾਰ ਫੇਲ ਹੈ ਜੀ ਇਸ ਪੱਖੋਂ ਇਸ ਪੱਖੋਂ ਕੀ ਸਾਰੇ ਪੱਖੋਂ ਹੀ ਫੇਲ ਹੈ ਤੁਸੀਂ ਕੀ ਸੰਦੇਸ਼ ਯੂਥ ਨੂੰ ਹੁੰ ਦੇਣਾ ਚਾਹੁੰਦੇ ਮੈਂ ਯੂਥ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਜੀ ਜਾਗੋ ਆਪਣੇ ਕੋਲੇ ਹੁਣ ਨਵਾਂ ਬਦਲ ਹੈਗਾ ਤੁਹਾਡੇ ਕੋਲੇ ਤੁਸੀਂ ਸਾਥ ਦਿਓ ਸਾਡਾ ਤੇ ਆਪਾਂ ਜੋ ਕਿ ਪੰਜਾਬ ਨੂੰ ਅੱਗੇ ਚੜ੍ਹਦੀ ਕਲਾ ਵੱਲ ਲੈ ਕੇ ਜਾ ਸਕੀ ਸਤਵੀਰ ਬਾਦਲ ਨੇ ਇੱਕ ਗੱਲ ਕੀ ਹੈ ਕਿ ਇੱਕ ਨਵਾਂ ਚੁੱਲਾ ਹੋਰ ਅਕਾਲੀ ਦਲ ਦੇ ਵਿੱਚ ਤਿਆਰ ਹੋ ਗਿਆ ਤੇ ਉਹ ਉਹਦੇ ਨਾਲ ਤੁਹਾਡਾ ਸਮਝੌਤਾ ਹੋ ਸਕਦਾ ਨਹੀਂ ਜੀ ਇਹ ਜੋ ਸਮਝੌਤੇ ਵਾਲੀ ਫੈਸਲੇ ਬਾਪੂ ਜੀ ਕਰਨਗੇ ਤੁਸੀਂ ਐਮਪੀ ਹੋ ਤੁਸੀਂ ਨਹੀਂ ਉਹ ਸਾਡੇ ਪ੍ਰਧਾਨ ਹੈ ਜੀ ਪਾਰਟੀ ਦੇ ਮੈਂ ਬੇਸ਼ੱਕ ਐਮਪੀ ਹਾਂ ਉਹ ਪ੍ਰਧਾਨ ਹੈ ਪਾਰਟੀ ਪਰ ਤਾਂ ਤੱਕ ਕਿਹਨੂੰ ਦੇ ਰਹੇ ਤੁਸੀਂ ਇਲੈਕਸ਼ਨ ਉਹ ਵੀ ਹਾਲੇ ਕੋਈ ਫਾਈਨਲ ਨਹੀਂ